ਦੁਨੀਆ 'ਚ ਨਾ ਜਿੰਨੇ ਵੀ ਕੇਸ ਇੱਦਾਂ ਦੇ ਹੋਏ ਆ ਅਫੇਅਰ ਦੇ,
ਹਾਂਜੀ।
ਨਜਾਇਜ਼ ਰਿਸ਼ਤਿਆਂ ਦੇ,
ਹਾਂਜੀ।
ਅਜੇ ਤੱਕ ਕਿਸੇ ਕੇਸ ਦੀ ਸਟੱਡੀ ਕਰ ਲਈ, ਉਹਦੇ ਉਹ ਵਾਪਰਨ ਤੋਂ ਪਹਿਲਾਂ ਕਿਤੇ ਵੀ ਕੋਈ ਇਹ ਨਹੀਂ ਕਹਿ ਰਿਹਾ ਕਿ ਬੰਦਾ ਪਹਿਲਾਂ ਤੋਂ ਇਦਾਂ ਦਾ ਸੀ।
ਹਾਂਜੀ।
ਜਿਹੜੇ ਪਹਿਲਾਂ ਤੋਂ ਇਦਾਂ ਦੇ ਆ, ਉਹਨਾਂ ਦੀ ਚਰਚਾ ਨਹੀਂ ਹੁੰਦੀ ਕਦੇ ਵੀ।
<chuckles> ਬਿ- ਬਿਲਕੁਲ ਸਹੀ ਗੱਲ ਹੈ ਤੁਹਾਡੀ।
ਚਰਚਾ ਨਿਊਜ਼ ਉਹ ਬਣਦੀ ਆ ਜਿਹਦੇ ਬਾਰੇ ਕਿਹਾ ਜਾਂਦਾ ਵੀ ਇਹ ਤਾਂ ਬਹੁਤ ਚੰਗਾ ਸੀ ਯਾਰ,
ਹਾਂਜੀ।
ਇਹਨਾਂ ਦਾ ਤਾਂ ਪਿਆਰ ਹੀ ਬਹੁਤ ਸੀ।
ਹਾਂਜੀ।
ਜਿਹੜਾ ਨਾ ਕੁਦਰਤ ਨੇ ਕੁਦਰਤ ਨੇ ਚਾਚੀਆਂ, ਮਾਸੀਆਂ, ਮਾਮੀਆਂ, ਕਜ਼ਨ ਨਹੀਂ ਬਣਾਈਆਂ,
ਹਾਂਜੀ।
ਕੁਦਰਤ ਨੇ ਸਿਰਫ ਔਰਤ ਤੇ ਮਰਦ ਬਣਾਏ ਆ।
ਹਾਂਜੀ।
ਠੀਕ ਆ? ਜਿੰਨਾ ਆਪਣੇ ਆਪ ਨੂੰ ਦੂਜਿਆਂ ਬਾਰੇ ਗੱਲਾਂ ਕਰਦੇ ਕਰਦੇ
ਹਾਂਜੀ।
ਜਿੰਨਾ ਵੀ ਅਜੇ ਦੋ ਸਾਲ ਹੋਏ ਵਿਆਹ ਨੂੰ,
ਹਾਂਜੀ।
ਤਿੰਨ ਚਾਰ ਸਾਲ ਤਾਂ ਚਾਅ ਲਾਡਾਂ 'ਚ ਲੰਘ ਜਾਂਦੇ ਆ।
<laughs> ਨਹੀਂ ਭਾਈ, ਸਾਡਾ ਡੇ ਵਨ ਤੋਂ ਹੀ ਨਾ ਅਸੀਂ ਬੜੇ।
ਠੀਕ ਹੈ? ਅਜੇ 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 ਘਰ ਵਾਲੀ ਨੇ ਜਦੋਂ ਪ੍ਰੈਗਨੈਂਟ ਹੋਣਾ,
ਹਾਂਜੀ।
ਜਦੋਂ ਟੈਂਟਰਮ ਚੇਂਜ ਹੋਣੇ ਆ, ਜਦੋਂ ਮੂਡ ਸਵਿੰਗ ਹੋਣੇ ਆ,
ਹਾਂਜੀ। ਹਾਂਜੀ।
ਜਦੋਂ ਉਹਨੂੰ ਇਕੱਲਾ ਇਕੱਲਾ ਮਹਿਸੂਸ ਹੋਣਾ,
ਹਾਂਜੀ।
ਜਦੋਂ ਉਹਨੂੰ ਇਹ ਅਹਿਸਾਸ ਹੋਣਾ ਵੀ ਮੈਨੂੰ ਬੰਨ੍ਹ ਕੇ ਆਪ ਤੁਰਿਆ ਫਿਰਦਾ,
ਹਾਂਜੀ।
ਵੀ ਮੈਂ ਇੱਥੇ ਮੈਨੂੰ ਉਲਟੀਆਂ ਆਉਣ ਲੱਗੀਆਂ, ਮਿਸ ਮੈਕਸੀਕੜਾ ਨਾਲ ਤੁਰਿਆ ਫਿਰਦਾ। ਭਾਵੇਂ ਤੂੰ ਕਹਿੰਦਾ ਉਹਦੀਆਂ ਸਹੇਲੀਆਂ, ਮੈਂ ਕਹਿੰਦਾ ਭਾਵੇਂ ਉਹਦੀਆਂ ਸਕੀਆਂ ਭੈਣਾਂ ਹੋਣ,
ਹਾਂਜੀ।
ਜੇ ਤੇਰੀ ਘਰ ਵਾਲੀ, ਤੂੰ ਮੰਜੇ ਤੇ ਬਿਮਾਰ ਪਿਆ ਹੋਵੇਂ,
ਹਾਂਜੀ।
ਤੇਰੀ ਘਰ ਵਾਲੀ ਸਕੇ ਭਰਾ ਨਾਲ ਕੌਫੀ ਪੀਣ ਚੱਲ ਜਾਵੇ, ਤੇਰੇ ਸਕੇ ਭਰਾ ਨਾਲ।
ਤੇ ਪਰ ਭਾਜੀ ਜੇ ਨੀਤ ਹੀ ਗਲਤ ਹੈ ਨਹੀਂ, ਫਿਰ ਕਿੱਦਾਂ ਗਲਤ ਹੋ ਜੂ?
ਇਹ ਗੱਲਾਂ ਕਿਤਾਬਾਂ ਵਾਲੀਆਂ, ਇਹ ਗੱਲਾਂ ਰੇਡੀਓ ਤੇ ਕਰਨੇ ਵਾਲੀਆਂ ਲੋਕਾਂ ਨੂੰ ਦੱਸਣ ਲਈ ਚੰਗੀਆਂ ਹੁੰਦੀਆਂ ਆ।
ਇਹ ਤੇ ਫਿਰ ਵਿਸ਼ਵਾਸ ਆ ਨਾ ਭਾਜੀ। ਇਹ ਤੇ ਗੱਲ ਪਰ ਨਹੀਂ, ਰੇਡੀਓ ਤੇ ਨਹੀਂ ਭਾਜੀ, ਦੁਨੀਆ ਜੀਂਦੀ ਐ ਇਸ ਚੀਜ਼ ਤੇ ਯਾਰ ਵਿਸ਼ਵਾਸ।
ਹੂੰ ਅਜੇ ਅਜੇ ਨਹੀਂ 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 ਹੈਗਾ।
ਆਪਾਂ ਜਿਹੜੇ ਕੰਟਰੀਆਂ 'ਚ ਰਹਿੰਦੇ ਆ ਲੋਕੀ ਤੇ ਫਰੈਂਡ ਸਾਰਾ ਕੁਝ ਮੈਨੂੰ ਭਾਜੀ ਸ਼ਾਇਦ ਹੋ ਸਕਦਾ ਤੁਹਾਡੀ ਗੱਲ ਹੰਡਰਡ ਪਰਸੈਂਟ ਸਹੀ ਆ।
ਬਹੁਤਾ ਬਹੁਤਾ ਬਹੁਤੀ ਲੰਬੀ ਨਾ ਗੱਲ ਜਾਈਏ, ਮੈਂ ਦੂਜੇ ਕਾਲ ਲੈਣੇ ਆ। ਮੇਰੀ ਗੱਲ ਮੈਂ ਰਿਕਾਰਡ ਤੇ ਕਰ ਦਿੱਤੀ, ਚੇਤਾ ਰੱਖੀ ਇਹਨੂੰ, ਮੈਂ ਤੇਰਾ ਨੰਬਰ ਸੇਵ ਕਰ ਲਿਆ।
ਤੁਸੀਂ ਮੇਰਾ ਸੇਵ ਕਰੋ ਭਾਜੀ ਜੀ ਸਦਕੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਪਾਂ ਚੜ੍ਹਦੀ ਕਲਾ ਵਾਲੇ ਬੰਦੇ ਆ।
ਨਾ ਕਹਿ, ਨਾ ਕਹਿ, ਨਾ ਕਹਿ, ਨਾ ਕਹਿ, ਥੋੜਾ ਬੋਲ ਚੰਗਾ ਹੁੰਦਾ।
ਵਿਸ਼ਵਾ ਭਾਜੀ ਮੈਂ ਮੈਂ ਗਲਤੀ ਹੋ ਸਕਦੀ ਆ ਮੇਰੀ, ਮੈਂ ਛੋਟਾ ਬਹੁਤ ਆ।
ਨਹੀਂ, ਗਲਤੀ ਗਲਤੀ ਨਹੀਂ, ਗਾਹਾਂ ਲਈ ਆਉਣ ਵਾਲੇ ਸਮੇਂ ਲਈ ਕਦੇ ਵੀ ਗਰੰਟੀ ਨਹੀਂ ਦੇਈਦੀ ਹੁੰਦੀ, ਪਰ ਆਪਣੇ ਆਪ ਨੂੰ ਸੰਕੋਚ ਕੇ ਰੱਖੀਦਾ ਹੁੰਦਾ।
ਪਰ
ਇੱਥੇ ਤਾਂ ਉਹ ਵੀ ਉਹ ਵੀ ਉਹਨਾਂ ਦੇ ਡੁੱਬਣ ਦੀ ਆਸ ਹੈ ਜਿਹੜੇ ਬਹੁਤ ਫੂਕ ਫੂਕ ਕੇ ਪੈਰ ਧਰਦੇ ਆ।
ਪਰ ਭਾਜੀ ਜਦੋਂ ਲੋਕ ਝੂਠ ਬੋਲਦੇ ਹੋਣਗੇ ਤਾਂ ਹੀ ਫੂਕ ਫੂਕ ਕੇ ਪੈਰ ਰੱਖਦੇ ਨਾ।
ਨਹੀਂ ਤੈਨੂੰ
ਜਦੋਂ ਤੁਸੀਂ ਗਲਤ ਹੀ ਨਹੀਂ ਹੈਗੇ, ਜ਼ਿੰਦਗੀ ਤੇ ਇੱਕ ਸੱਚਾਈ ਤੇ ਹੈ ਨਾ।
ਤੈਨੂੰ ਚੱਲ ਠੀਕ ਆ, ਠੀਕ ਆ, ਠੀਕ ਆ, ਚੰਗਾ।
ਇੱਕ ਨਹੀਂ ਭਾਜੀ, ਮੈਂ ਇੱਕ ਲਾਸਟ ਗੱਲ ਕਰਨ ਲੱਗਾ, ਇੱਕ ਅਟਲ ਸੱਚਾਈ ਆ, ਇੱਕੋ ਵਾਰੀ ਜੀਣਾ ਇੱਕੋ ਵਾਰੀ ਮਰਨਾ, ਹਨਾ।
ਹੁਣ ਆਪਾਂ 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 ਆਪਾਂ
ਹੈਲੋ।
ਹਾਂ
ਇੱਕ ਇੱਕ ਅਟੱਲ ਸੱਚਾਈ ਹੈ, ਇੱਕ ਵਾਰੀ ਜਨਮ ਹੋਣਾ, ਇੱਕ ਵਾਰੀ ਮਰਨਾ, ਉਸ ਤੋਂ ਬਾਅਦ ਕੱਖ ਨਹੀਂ ਹੈਗਾ।
ਹੂੰ
ਉਹ 'ਚ ਬਿਟਵੀਨ ਬੰਦੇ ਨੂੰ ਰੱਬ ਨੇ ਸਾਰੀਆਂ ਪਾਵਰਾਂ ਦਿੱਤੀਆਂ, ਤੁਸੀਂ ਜੀਣਾ ਕਿੱਦਾਂ ਆ। ਮੈਂ ਤੁਹਾਡੀ ਗੱਲਾਂ ਨੂੰ ਇੰਨਾ ਲਾਈਕ ਕਰਦਾ ਔਰ ਇੰਨੀ ਚੜ੍ਹਦੀ ਵਾਲੀ ਗੱਲ ਆ ਵੀ ਜੇ ਜੇ ਬੰਦਾ ਤੇ ਜਨਾਨੀ ਖਰਾਬ ਨਹੀਂ ਹੈਗੇ ਤੇ ਕੋਈ ਮਾਈ ਦਾ ਲਾਲ ਤੁਹਾਡਾ ਘਰ ਨਹੀਂ ਖਰਾਬ ਕਰ ਸਕਦਾ।
ਓਏ ਭਾਈ ਰਹਿਣ ਦੇ ਤੂੰ, ਥਾਂ ਰਾਜਾ, ਤਜਰਬਾ ਆ ਸਾਡੀ ਜ਼ਿੰਦਗੀ ਦਾ। ਅਸੀਂ ਤਾਂ ਵੱਡੇ ਵੱਡੇ ਬੇੜੇ ਡੁੱਬਦੇ ਦੇਖੇ ਆ ਜਿਹੜੇ ਇਦਾਂ ਕਹਿੰਦੇ ਸੀ ਵੀ ਅਸੀਂ ਤਾਂ ਸਿਰੇ ਤੇ ਪੱਤਲਾਂ ਤੇ ਲਾ ਦਈਦੇ ਆ। ਇਸ ਕਰਕੇ ਆਪਣੇ ਤਜਰਬੇ ਨਾਲ ਕਹਿ ਰਿਹਾ ਆ, ਮੁੜ ਕੇ ਮੁੜ ਕੇ ਤੇਰੇ ਵਰਗਾ ਬਾਲ ਪੱਟ ਪੱਟ ਕੇ ਰੋਣ ਲੱਗਾ ਹੁੰਦਾ ਵੀ ਮੈਂ ਤਾਂ ਰੇਡੀਓ ਤੇ ਫੁਕਰੀਆਂ ਮਾਰਿਆ, ਹੁਣ ਮੈਂ ਕਿੱਦਾਂ ਕਰਾਂ।
ਨਹੀਂ ਭਾਜੀ, ਮੈਂ ਪੱਤਰ ਪੁੱਤਰ ਨਹੀਂ ਲਾਉਣਾ। ਮੈਂ ਤੁਹਾਡੀ ਗੱਲ ਨੂੰ ਵੱਡਾ ਕਰਦਾ, ਕੋਈ ਸ਼ੱਕ ਨਹੀਂ। ਨਹੀਂ ਭਾਜੀ, ਇੱਦਾਂ ਦਾ ਕੁੱਖ ਨਹੀਂ ਹੋਣਾ, ਮੈਨੂੰ ਪਤਾ। ਪਰ ਤੁਸੀਂ ਵੱਡੇ ਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਵੱਡੇ ਛੋਟੇ ਵਾਲੀ ਗੱਲ ਨਹੀਂ ਹੈਗੀ, ਪਰ ਥੋੜਾ ਜਿਹਾ ਆਪਣੇ ਆਪ ਨੂੰ ਸੰਕੋਚ ਕੇ ਰੱਖ, ਸੰਭਾਲ ਕੇ ਰੱਖ।
ਮੰਨਦੇ ਤੁਹਾਡੀ ਗੱਲ।
ਇਹ ਜਿਹੜੀ ਖੇਡ ਆ ਨਾ, ਮਾਈਂਡ ਇੰਨੀ ਕੁੱਤੀ ਚੀਜ਼ ਆ।
ਹਾਂਜੀ।
ਇਹ ਜਿਹੜਾ ਮੋਮੈਂਟ ਹੁੰਦਾ ਨਾ ਜਦੋਂ ਡਿੱਗਦਾ ਆ ਬੰਦਾ ਇਦਾਂ,
ਹਾਂਜੀ।
ਮੈਂ ਪਿਛਲੀ ਵਾਰ ਬਿਸਮਿਲ ਡਰਾਮਾ ਦੇਖਣੇ ਨੂੰ ਕਿਹਾ ਸੀ,
ਹਾਂਜੀ।
ਉਹ ਤੇਰੇ ਵਰਗੇ ਲੋਕਾਂ ਨੂੰ ਕਿਹਾ ਸੀ
ਓਕੇ।
ਜਿਹੜੇ ਆਪਣੇ ਆਪ 'ਚ ਇਹ ਸੋਚਦੇ ਆ। ਪੈਂਹਠ ਸਾਲ ਦੀ ਉਮਰ ਦੇ ਵਿੱਚ ਬੰਦਾ
ਹਾਂਜੀ।
ਜਦੋਂ ਜਦੋਂ ਕੁੜੀ ਨੇ ਅੱਖਾਂ 'ਚ ਅੱਖਾਂ ਪਾ ਕੇ ਕਿਹਾ ਨਾ ਉਹਨੂੰ ਇਦਾਂ,
ਹਾਂਜੀ।
ਇੱਕੋ ਹੀ ਗੱਲ ਕਹੀ ਉਹਨੂੰ ਔਰਤ ਨੇ, ਕੁੜੀ ਨੇ,
ਹਾਂਜੀ। ਹਾਂਜੀ।
ਕਹਿੰਦੀ ਆਹ ਸ਼ਰਟ ਤੇਰੇ ਤੇ ਬਹੁਤ ਜੱਚਦੀ ਆ।
ਹਾਂਜੀ।
ਉਹ ਜਾਣੀ ਪੈਰਾਂ ਤੋਂ ਸਿਰ ਤੱਕ ਹਿੱਲ ਗਿਆ ਇੰਨੀ ਗੱਲ ਨਾਲ। ਜਦੋਂ ਕੁੜੀ ਨੇ ਕਿਹਾ ਨਾ, ਜਦੋਂ ਕੁੜੀ ਨੇ ਕਿਹਾ, ਕਹਿੰਦੀ ਔਰਤ ਦੀ ਤਾਕਤ ਹੁੰਦੀ ਆ ਹੁਸਨ,
ਹੁਣ ਪਤਾ ਨਹੀਂ। ਹਾਂਜੀ। ਹੂੰ ਹੂੰ।
ਬੰਦੇ ਦੀ ਤਾਕਤ ਹੁੰਦੀ ਪੈਸਾ।
ਹੂੰ ਹੂੰ।
ਬੰਦਾ ਹਰ ਕੰਮ ਪੈਸੇ ਨਾਲ ਕਰਾਉਣਾ ਚਾਹੁੰਦਾ ਆ,
ਹੂੰ ਹੂੰ।
ਔਰਤ ਹਰ ਕੰਮ ਆਪਣੇ ਹੁਸਨ ਦੀ ਜਾਦੂ ਨਾਲ ਕਰਾਉਣਾ ਚਾਹੁੰਦੀ ਆ।
ਹੂੰ ਹੂੰ।
ਜੇ ਆਪਣੇ ਆਪ ਨੂੰ ਸੰਭਾਲ ਕੇ ਨਹੀਂ ਰੱਖੇਗਾ,
ਮੈਂ ਸਮਝਦਾ ਤੁਹਾਡੀ ਗੱਲ।
ਤੇਰੇ ਮੂੰਹ ਦੇ ਉੱਤੇ ਨਹੀਂ ਲਿਖਿਆ ਆ ਵੀ ਤੂੰ ਵਿਆਹਿਆ ਹੋਇਆ ਆ,
ਹਾਂਜੀ।
ਠੀਕ ਹੈ। ਦੁਨੀਆ ਦੇ ਵਿੱਚ ਬਹੁਤ ਕੁਝ ਲਭਾਉਣਾ ਆ, ਪਰੇ ਤੋਂ ਪਰੇ ਤੂੰ ਮਕਾਨ ਉਹ ਦੇਖੇ ਆ, ਰਾਧਾ ਸਵਾਮੀਆਂ ਨਾਲ ਫਿਰਦੇ ਨੇ ਜਿਹੜੇ ਤੈਂ ਆਪਣੀ ਜ਼ਿੰਦਗੀ 'ਚ ਦੇਖੇ ਨਹੀਂ ਸੀ।
ਹਾਂਜੀ।
ਜੇ ਤੂੰ ਆਪਣੇ ਆਪ ਨੂੰ ਇਦਾਂ ਖੁੱਲਾ ਛੱਡ ਕੇ ਫਿਰੇਗਾ, ਫਿਰ ਤੂੰ ਔਰਤਾਂ ਵੀ ਉਹ ਦੇਖੇਗਾ ਜਿਹੜੀਆਂ ਜ਼ਿੰਦਗੀ 'ਚ ਦੇਖਣੀਆਂ ਨਹੀਂ ਤੇ।
ਹੂੰ ਹੂੰ।
ਜਿਹੜਾ ਜਿਹੜੇ ਡੁੱਬਦੇ ਆ ਨਾ, ਡੁੱਬਦੇ ਪਤਾ ਕਿਹੜੇ ਆ?
ਹੂੰ ਹੂੰ ਹੂੰ
ਇੱਕ ਸੜਕ ਤੇ ਤੁਰਨੇ ਵਾਲਾ ਬੰਦਾ ਡੁੱਬ ਸਕਦਾ?
ਨਹੀਂ।
ਜਿਹਨੂੰ ਤਰਨਾ ਨਹੀਂ ਆਉਂਦਾ ਡੁੱਬ ਸਕਦਾ ਉਹ ਕਦੇ?
ਜਿਹਨੂੰ ਤਰਨਾ ਨਹੀਂ ਆਉਂਦਾ ਉਹ ਡੁੱਬੂਗਾ ਹੀ ਭਾਜੀ।
ਪਾਣੀ 'ਚ ਕਾਹਤੇ ਜਾਊਗਾ ਉਹ?
ਯਾ
ਜਿਹਨੂੰ ਤਰਨਾ ਨਹੀਂ ਆਉਂਦਾ ਉਹਦਾ ਦਿਮਾਗ ਖਰਾਬ ਹੋਇਆ, ਪਾਣੀ ਜਾਊਗਾ ਉਹ?
ਯਾ
ਅਜੇ ਤੱਕ ਕੋਈ ਕਿੰਨੇ ਬੰਦੇ ਦੇਖੇ ਆ ਜਿਨ੍ਹਾਂ ਨੂੰ ਇੱਦਾਂ ਡਰ ਲੱਗਦਾ ਪਾਣੀ ਤੋਂ ਤਾਂ ਡੁੱਬ ਗਏ ਹੁਣ ਉਹ?
ਲੱਗਦਾ ਨਹੀਂ ਕੋਈ ਹੋਵੇ।
ਡੁੱਬਦੇ ਪਤਾ ਕਿਹੜੇ ਆ? ਜਿਹੜੇ ਇਹ ਕਹਿੰਦੇ ਆ ਕਿ ਸਾਡੇ ਵਰਗਾ ਤੈਰਾਕ ਕੋਈ ਨਹੀਂ।
ਯਾ
ਐਕਸੀਡੈਂਟ ਪਤਾ ਕਦੋਂ ਹੁੰਦੇ ਆ? ਜਦੋਂ ਬੰਦਾ ਕਹਿੰਦਾ ਮੈਂ ਤਾਂ ਅੱਖਾਂ ਮੀਟ ਕੇ ਵੀ ਚਲਾ ਲੈਣਾ।
ਹਾਂ ਹਾਂ
ਜਿਹੜੇ ਡਰਿਓ, ਜਿਹੜੇ ਨਾ ਆਮ ਬੰਦੇ ਹੁੰਦੇ, ਦੋਏ ਹੱਥ ਸਟੀਅਰਿੰਗ ਤੇ ਰੱਖ ਕੇ ਇਦਾਂ ਨਿਗਾਹ ਮੋਹਰ ਨੂੰ ਗੱਡ ਕੇ ਗੱਡੀ ਚਲਾਉਂਦੇ ਹੁੰਦੇ ਇਦਾਂ।
ਹਾਂ ਹਾਂਜੀ, ਯਾ ਤੁਹਾਡੀ ਸਹੀ ਗੱਲ ਆ।
ਜਿਹੜੇ ਜਿਹੜੇ ਸਾਡੇ ਵਰਗੇ ਇੱਕ ਹੱਥ ਸਟੀਅਰਿੰਗ ਤੇ ਇੱਧਰ ਟੈਕਸਟ ਕਰੀ ਜਾਂਦੇ ਆ, ਇੱਧਰ ਸੀਡੀ ਚੇਂਜ ਕਰੀ ਜਾਂਦੇ ਆ, YouTube ਲਾਈ ਜਾਂਦੇ ਆ।
ਹੂੰ
ਠੀਕ ਹੈ, ਜੋ ਮੈਂ ਤੈਨੂੰ ਕਹਿਣਾ ਚਾਹੁੰਦਾ ਸੀ ਉਹ ਇਹ ਸੀ ਭਈ
ਮੈਂ ਸਮਝ ਗਿਆ ਭਾਈ ਤੁਹਾਡੀ ਗੱਲ।
ਜਿਹੜੀ ਬੇੜੀ ਸਿਰੇ ਨਹੀਂ ਨਾ ਲੱਗੀ,
ਹੂੰ ਹੂੰ
ਜਿਹੜੀ ਬੇੜੀ ਸਮੁੰਦਰ ਦੇ ਗੱਭੇ ਜਾ ਰਹੀ ਜੇ ਪੱਤਣ ਤੇ ਲੱਗੀ ਨਹੀਂ,
ਹਾਂਜੀ।
ਉਹ ਇਹ ਦਾਅਵਾ ਨਾ ਕਰੇ ਕਿ ਮੈਂ ਹਰ ਤੂਫਾਨ ਨਾਲ ਟਕਰਾ ਲੈਂਦੀ ਹਾਂ।
ਹੂੰ ਹੂੰ
ਜਿੰਨੇ ਬੇੜੇ ਹੁਣ ਤੱਕ ਡੁੱਬੇ ਆ, ਜਿੰਨੀਆਂ ਬੇੜੀਆਂ ਡੁੱਬੀਆਂ, ਇਤਿਹਾਸ ਗਵਾਹ ਆ, ਉਹ ਡੁੱਬੀਆਂ ਜਿਹੜੀਆਂ ਚੰਗੀ ਤਰ੍ਹਾਂ ਪਾਣੀ ਤੇ ਤਰ ਲੈਂਦੀਆਂ ਸੀ।
ਹਾਂਜੀ।
ਕਿਉਂਕਿ ਛੇਕਾਂ ਵਾਲੀ ਬੇੜੀ ਨੂੰ ਪਾਣੀ 'ਚ ਕਾਹਤੇ ਲੈ ਕੇ ਜਾਊਗਾ ਕੋਈ?
ਸਹੀ ਗੱਲ ਆ।
ਠੀਕ ਹੈ, ਕਾਮ ਆ ਨਾ ਜਿਹੜਾ, ਜਿਹੜੀ ਔਰਤ ਦੀ ਅਟਰੈਕਸ਼ਨ ਆ,
ਯਾ ਹਾਂਜੀ।
ਔਰਤ ਲਈ ਬੰਦੇ ਦੀ ਤੇ ਬੰਦੇ ਲਈ ਔਰਤ ਦੀ,
ਹਾਂਜੀ।
ਉਹਦੇ 'ਚ ਬਹੁਤ ਤਾਕਤ ਆ।
ਹਾਂ ਹਾਂ
ਤੇ ਆਪਣੇ ਆਪ ਨੂੰ ਸੰਕੋਚ ਕੇ ਰੱਖੀਦਾ, ਸੰਭਾਲ ਕੇ ਰੱਖੀਦਾ, ਸੰਜਮ ਵਿੱਚ ਰੱਖੀਦਾ ਆ।
ਓਕੇ।
ਦੂਜਿਆਂ ਦੀਆਂ ਗੱਲਾਂ ਇੰਨਾ ਖੁੱਲ੍ਹਾ ਨਹੀਂ, ਇਦਾਂ ਨਹੀਂ ਛੱਡੀਦਾ। ਮਨੋਵਿਗਿਆਨਕ ਪਤਾ ਕੀ ਕਹਿੰਦੇ ਆ?
ਹਾਂਜੀ।
ਜਿਹੜੀ ਔਰਤ ਬੰਦੇ ਨੂੰ ਖੁੱਲ੍ਹਾ ਛੱਡ ਰਹੀ ਆ,
ਹੂੰ ਹੂੰ
ਜਿਹਨੂੰ ਇਸ ਗੱਲ ਦਾ ਨਹੀਂ ਡਰ ਪਈ ਜਿੱਥੇ ਮਰਜ਼ੀ ਜਾਵੇ,
ਹਾਂਜੀ।
ਉਹ ਆਪ ਕਿਤੇ ਵੀ ਕਿਸੇ ਨਾਲ ਫਰੈਂਡਸ਼ਿਪ ਕਰ ਸਕਦੀ ਹੈ।
ਓਕੇ।
ਕਿਉਂਕਿ ਉਹ ਆਪਣੇ ਬਾਰੇ ਵੀ ਇਦਾਂ ਹੀ ਸੋਚਦੀ ਵੀ ਕੋਈ ਗੱਲ ਨਹੀਂ, ਤਾਂ ਕੀ ਹੋ ਗਿਆ, ਇਹਦੇ ਨਾਲ ਕੀ ਹੋਣ ਲੱਗਾ।
ਹੂੰ
ਔਰ ਜਦੋਂ ਸ਼ੱਕ ਪੈਂਦੀ ਆ ਨਾ,
ਹੂੰ ਹੂੰ
ਜਦੋਂ ਦੂਜੇ ਦੇ ਬਾਰੇ ਖਿਆਲ ਆਉਂਦਾ ਦਿਮਾਗ ਦੇ ਵਿੱਚ,
ਸਹੀ ਗੱਲ ਹੈ।
ਛੋਟੀ ਜਿਹੀ ਗੱਲ ਤੇ ਵੀ ਦਰਾੜ ਪੈ ਜਾਂਦੀ, ਨਿੱਕੀ ਜਿਹੀ ਗੱਲ ਤੇ।
ਯਾ ਮੁੜ ਕੇ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ ਜਿਹਨਾਂ ਨੂੰ ਸਾਂਭਣਾ ਬਹੁਤ ਔਖਾ ਹੈ।
ਹਫ਼ਤੇ 'ਚ ਇੱਕ ਇੱਕ ਹਫ਼ਤੇ 'ਚ ਕਿੰਨੇ ਕਿੰਨੀਆਂ ਕਾਲਾਂ ਆਉਣੀਆਂ ਮੇਰੇ ਕੋਲ, ਕਿੰਨੇ ਕਿੰਨੇ ਕੇਸ ਆਉਂਦੇ ਉਹਨਾਂ ਬੰਦਿਆਂ ਦੇ। ਮੈਂ ਉਧਰ ਬਿਸਮਿਲ ਡਰਾਮਾ ਇਸੇ ਕਰਕੇ ਗਿਆ ਸੀ ਕਰ ਦੇਖਣ ਨੂੰ
ਹੂੰ ਹੂੰ। ਓਕੇ ਜੀ।
ਵੀ ਜ਼ਿੰਦਗੀ ਦਾ ਇੱਕ ਦੂਜਾ ਪੱਖ ਵੀ ਦਿਸੇ ਵੀ ਕੀ ਵਾਪਰ ਸਕਦਾ ਜ਼ਿੰਦਗੀ 'ਚ। ਉਹ ਗੱਲ ਵੱਖਰੀ ਆ ਵੀ ਉਹਦੇ ਨੁਕਸਾਨ ਕੀ ਆ, ਉਹ ਬਾਅਦ ਵਿੱਚ ਵਾਪਰਨਾ,
ਹਾਂਜੀ।
ਪਰ ਪਹਿਲਾਂ ਤਿਲਕਦਾ ਜਦੋਂ ਬੰਦਾ, ਜਦੋਂ ਬੰਦੇ ਨੂੰ ਇਹ ਲੱਗਦਾ ਵੀ ਹੱਦ ਹੋ ਗਈ, ਮੇਰਾ ਤਾਂ ਹੱਕ ਆ,
ਹੂੰ ਹੂੰ।
ਹੱਦ ਹੋ ਗਈ, ਮੇਰਾ ਪਤਾ ਲੱਗਣਾ ਕਿਸੇ ਨੂੰ,
ਹਾਂਜੀ।
ਹੱਦ ਹੋ ਗਈ, ਮੇਰੀ ਤਾਂ ਤੀਵੀਂ ਭਰੋਸਾ ਬਹੁਤ ਕਰਦੀ ਆ।
ਹੂੰ।
ਉਹਦੇ ਵਿੱਚੋਂ ਨਿਕਲ ਕੇ ਇਹ ਸਵਾਲ ਇਹ ਨਹੀਂ ਹੈਗਾ ਵੀ ਉਹ ਮੇਰੇ ਤੇ ਭਰੋਸਾ ਕਰਦੀ ਆ,
ਹਾਂਜੀ।
ਸਵਾਲ ਇਹ ਆ ਵੀ ਮੈਂ ਆਪਣੇ ਆਪ ਨੂੰ ਬਚਾ ਕੇ ਕਿੰਨਾ ਰੱਖਣਾ।
ਸਹੀ ਗੱਲ ਹੈ।
ਜਿਹਨੂੰ ਅਸੀਂ ਕਹਿੰਦੇ ਨਾ ਵੀ ਮੈਂ ਇਦਾਂ, ਮੈਂ ਇਦਾਂ, ਮੈਂ ਕਰ ਲੈਣਾ, ਮੈਂ ਨਹੀਂ ਇਦਾਂ ਹੋ ਸਕਦਾ, ਉਹ ਮੈਂ ਹੈ ਕੀ ਆ? ਉਹ ਹੁਣ ਤੱਕ ਜਿਹੜੇ ਤਜਰਬੇ ਆ
ਹਾਂਜੀ।
ਉਹਦੇ ਆਧਾਰ ਤੇ ਜਿਹੜੇ ਵਿਚਾਰ ਬਣੇ ਹੋ ਸਾਨੂੰ, ਉਹਨੂੰ ਮੈਂ ਕਹਿੰਦੇ ਆ ਅਸੀਂ।
ਸਹੀ ਗੱਲ ਹੈ।
ਜਦੋਂ ਕੋਈ ਨਵਾਂ ਟੱਕਰਿਆ,
ਤੇ
ਜਿਹੜਾ ਹੁਣ ਤੱਕ ਮਿਲਿਆ ਹੀ ਨਹੀਂ, ਜਦੋਂ ਉਹ ਟੱਕਰਿਆ,
ਕੁਝ ਵੀ ਹੋ ਸਕਦਾ।
ਜਦੋਂ ਕਿਸੇ ਨੇ ਠਾਣ ਕੇ ਕਿਹਾ, ਜੇ ਮੈਂ ਤੇਰੇ ਨਾਲ ਸ਼ਰਤ ਲਾ ਲਵਾਂ ਨਾ,
ਹਾਂਜੀ।
ਸ਼ਰਤ ਲਾ ਲਵਾਂ ਤੇਰੇ ਨਾਲ,
ਹਾਂਜੀ।
ਦੋ ਹਫ਼ਤਿਆਂ 'ਚ ਤੈਨੂੰ ਸਬੂਤ ਦੇ ਦੂੰ ਤੇਰੇ ਹਿੱਲਣ ਦਾ।
<laughs>
ਨਹੀਂ ਨਹੀਂ, ਮੈਂ ਸੀਰੀਅਸ ਕਹਿਣਾ, ਜਾਣੀ ਇੰਨੀ ਤਾਕਤ ਆ, ਇੰਨੀ ਤਾਕਤ ਆ।
ਨਹੀਂ ਮੈਂ
ਅਜੇ ਇਹ ਗੱਲ ਵੱਖਰੀ ਆ ਵੀ ਤੈਨੂੰ ਮੌਕਾ ਨਹੀਂ ਮਿਲਿਆ ਜਾਂ ਕੋਈ ਔਰਤ ਮੈਲਟ ਹੋ ਕੇ ਤੇਰੇ ਸਾਹਮਣੇ ਡਿੱਗੀ ਨਹੀਂ,
ਹੂੰ ਹੂੰ।
ਠੀਕ ਹੈ। ਜਦੋਂ ਉਹ ਜਦੋਂ ਉਹ ਮੋਮੈਂਟ ਆਉਂਦਾ ਨਾ, ਉਦੋਂ ਉਦੋਂ ਆਪਣੇ ਆਪ ਨੂੰ ਜਿਹੜਾ ਸੰਭਾਲ ਕੇ ਰੱਖਣ ਵਾਲਾ ਉਹੀ ਸੰਭਾਲ ਸਕੂਗਾ।
ਹਾਂਜੀ। ਯਾਰ ਸਹੀ ਗੱਲ ਹੈ, ਕਿਉਂਕਿ ਹੌਸਲਾ ਚਾਹੀਦਾ ਉਸ ਚੀਜ਼ ਲਈ ਜਾਂ ਤੁਹਾਡੀ ਲਾਈਕ।
ਹਾਂ, ਐਦਾਂ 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 ਦੀਆਂ ਸਟੇਟਮੈਂਟਾਂ ਨਹੀਂ ਦੇਈਦੀਆਂ ਸਮਾਜ ਵਿੱਚ ਕਦੇ ਵੀ,
ਸੋਰੀ, ਗਲਤੀ ਹੋ ਗਈ ਭਾਜੀ।
ਵੀ ਐਦਾਂ ਐਦਾਂ ਬੰਦਾ ਠੀਕ ਹੋਵੇ, ਐਦਾਂ ਕੋਈ ਕੀ ਕਰ ਲਊ, ਕੀ ਕਿਸੇ ਨੇ ਕੀ ਕਰਨਾ, ਕਿਸੇ ਨੇ ਤਾਂ ਇੱਕ ਅੱਖ ਭਰ ਕੇ ਦੇਖਣਾ ਹੀ ਆ ਬਸ ਐਦਾਂ,
ਮੈਂ ਸਹੀ ਗੱਲ ਹੈ।
ਠੀਕ ਆ। ਨਾਲੇ ਅਜੇ ਅਜੇ ਉਮਰ ਕੀ ਆ ਤੇਰੀ, ਦੋ ਸਾਲ ਤਾਂ ਵਿਆਹ ਨੂੰ ਹੋਏ ਆ
ਸਹੀ ਗੱਲ ਹੈ।
ਅਜੇ। ਹੁਣ ਜਦੋਂ ਜਦੋਂ ਤੇਰੀ ਵਾਈਫ ਪ੍ਰੈਗਨੈਂਟ ਹੋਊਗੀ, ਜਦੋਂ ਬੱਚਾ ਹੋਊਗਾ, ਜਦੋਂ ਉਧੜੂਗੀ ਉਹ, ਅਜੇ ਤਾਂ ਸੱਜ ਸਵਰ ਕੇ ਬੈਠੀ ਆ ਉਹ।
ਹੂੰ ਹੂੰ।
ਜਦੋਂ ਉਹਦਾ ਦਸ ਕਿਲੋ ਭਾਰ ਵੱਧ ਗਿਆ, ਜਦੋਂ ਦੋ ਨਿਆਣਿਆਂ ਨੂੰ ਸੰਭਾਲਦੀ ਸੰਭਾਲਦੀ ਹੋਸ਼ ਹੀ ਨਾ ਰਹੀ ਉਹਨੂੰ ਨਹਾਉਣੇ ਦੀ, ਤਿਆਰ ਹੋਣ ਦੀ,
ਹੂੰ ਹੂੰ।
ਜਦੋਂ ਪੰਦਰਾਂ ਪੰਦਰਾਂ ਦਿਨ ਬੈੱਡ ਤੇ ਬਿਮਾਰ ਪਈ ਰਹੀ।
ਸਹੀ ਗੱਲ ਹੈ।
ਠੀਕ ਹੈ, ਇਹ ਇਸ ਕਰਕੇ ਨਹੀਂ, ਆਪਣੇ ਆਪ ਨੂੰ ਸੰਭਾਲ ਕੇ, ਇਹਨੂੰ ਕੁਦਰਤ ਦੀ ਨਿਆਮਤ ਆ, ਬਚਾ ਕੇ ਰੱਖੀਦਾ।
ਗਲਤ ਸਟੇਟਮੈਂਟ ਹੈ ਭਾਜੀ, ਸੌਰੀ। ਓਕੇ ਜੀ।
ਮੁੜ ਕੇ ਮੁੜਨਾ ਬਹੁਤ, ਤੈਂ ਤੈਂ ਪਿੱਟਿਆ ਕਰਨਾ, ਬਾਲ ਪੱਟਿਆ ਕਰਨੇ ਵੀ ਤੂੰ ਤਾਂ ਤੂੰ ਤਾਂ ਇਹਨਾਂ ਨੂੰ ਤਾਂ ਬੜਾ ਚੰਗਾ ਸਮਝਦੀ ਸੀ, ਹੁਣ ਕੀ ਹੋ ਗਿਆ ਤੈਨੂੰ?
ਹੂੰ
ਅਸੀਂ ਉਹ ਵੀ ਬੰਦਿਆਂ ਨਾਲ ਵਾਹ ਪਿਆ ਜਿਹੜੇ ਆਪਣੀ ਘਰ ਵਾਲੀ ਨੂੰ ਸਕੇ ਭਰਾ ਨਾਲ ਕੌਫੀ ਪੀਣ ਗਈ ਤੇ ਵੀ ਅਪਸੈਟ ਹੋ ਜਾਂਦੇ ਸੀ, ਹਾਈਪਰ ਹੋ ਜਾਂਦੇ ਸੀ
ਹੂੰ
ਵੀ ਮੈਂ ਭਰੋਸਾ, ਮੈਂ ਇੰਨਾ ਕੁਝ ਕਰਦਾ, ਇਦਾਂ ਮਰਦਾ, ਮੈਂ ਇਹ ਕਰਦਾ, ਵੀ ਇਦਾਂ ਤੁਰੀ ਰਹਿੰਦੀ ਹੈ।
ਹੂੰ ਹੂੰ
ਠੀਕ ਹੈ, ਇਸ ਕਰਕੇ ਜਿੰਨਾ ਚਿਰ ਜਿਹੜਾ ਮਾਈਂਡ ਆ ਨਾ ਸਾਡਾ, ਜਿੰਨਾ ਚਿਰ ਜੋ ਉਹ ਚਾਹੁੰਦਾ ਆ ਉਹ ਵਾਪਰ ਰਿਹਾ ਆ,
ਹੂੰ ਹੂੰ।
ਉਨਾ ਚਿਰ ਸਾਰਾ ਕੁਝ ਠੀਕ ਆ। ਜਦੋਂ ਉਹਦੇ ਖਿਆਲਾਂ ਮੁਤਾਬਕ ਕੁਛ ਨਾ ਵਾਪਰਿਆ, ਜਦੋਂ ਜਦੋਂ ਸੈਡ ਹੋਇਆ, ਜਦੋਂ ਨਿਰਾਸ਼ ਹੋਇਆ,
ਆਊਟ ਆਫ ਕੰਟਰੋਲ ਹੋ ਗਿਆ, ਫਿਰ ਉਹ ਗਲਤ ਹੋ ਜਾਣਾ ਕੰਮ। ਹੂੰ ਹੂੰ।
ਉਦੋਂ ਦੁਖੀ ਹੋਣ ਦੇ ਬਹਾਨੇ ਲੱਭਣੇ ਆ।
ਹਾਂਜੀ।
ਔਰ ਦੁਖੀ ਹੋਣ ਲਈ ਸਭ ਤੋਂ ਸੌਖਾ ਬਹਾਨਾ ਹੁੰਦਾ ਸ਼ੱਕ ਕਰਨਾ।
ਹੂੰ ਹੂੰ।
ਮਾਈਂਡ ਲਈ ਸਭ ਤੋਂ ਸੌਖਾ ਰਾਹ ਆ ਕਿਸ ਤੇ ਸ਼ੱਕ ਕਰਕੇ, ਕਲਪਨਾ ਕਰਕੇ ਇੱਕ ਕਹਾਣੀ ਘੜ ਲਓ, ਕਹਾਣੀ ਘੜ ਕੇ ਦੁਖੀ ਹੋਈ ਜਾਓ, ਬਦਨਾਮ ਕਰੀ ਜਾਓ।
ਹਾਂਜੀ।
ਔਰ ਜਦੋਂ ਨਾ ਕਿਸੇ ਨੂੰ ਜਦੋਂ ਕਿਸੇ ਨੂੰ ਟੀਨੇਜਰਾਂ ਨਾਲ ਖਾਸ ਕਰਕੇ ਵਾਪਰਦਾ, ਔਰਤ ਤੇ ਜ਼ਿਆਦਾ ਲਾਗੂ ਹੁੰਦਾ ਆ,
ਸਹੀ ਗੱਲ ਹੈ। ਹਾਂਜੀ।
ਪਰ ਬੰਦਿਆਂ ਤੇ ਵੀ ਹੋ ਜਾਂਦਾ। ਜਦੋਂ ਨਾ ਕਿਸੇ ਨੂੰ ਤੁਸੀਂ ਕਲਪਨਾ ਕਰਕੇ ਕਿਸੇ ਨਾਲ ਜੋੜ ਕੇ
ਹਾਂਜੀ।
ਉਹਦੇ ਦਿਮਾਗ ਦੇ ਵਿੱਚ ਉਹਦਾ ਉਹਦਾ ਨਾਂ ਪਾ ਦਿੰਨੇ ਆ,
ਹਾਂਜੀ।
ਤੇ ਉਹ ਸੋਚਣ ਲੱਗ ਪੈਂਦਾ ਅਗਲਾ ਉਹਦੇ ਬਾਰੇ।
ਹਾਂਜੀ।
ਉਹ ਉਹਦਾ ਉਹਦਾ ਬ੍ਰੇਨ ਕਹਿੰਦਾ, ਓਹੋ, ਇਦਾਂ ਵੀ ਹੋ ਸਕਦੀ ਹੈ, ਮੈਂ ਤਾਂ ਸੋਚਿਆ ਹੀ ਨਹੀਂ।
ਹਾਂਜੀ।
ਉਹਦੇ ਅੰਦਰ ਹਮਦਰਦੀ ਬਣਨ ਲੱਗ ਪੈਂਦੀ ਉਹਦੇ ਲਈ।
ਓਕੇ।
ਉਹ ਤੁਹਾਡੇ ਕੰਟਰੋਲ ਵਿੱਚ ਨਹੀਂ ਹੁੰਦਾ, ਬਿਯੋਂਡ ਆ ਤੁਹਾਤੋਂ।
ਹਾਂਜੀ।
ਔਰ ਜਦੋਂ ਕਿਤੇ ਸੱਟ ਲੱਗਣੀ ਆ, ਜਦੋਂ ਕਿਤੇ ਦੁਖੀ ਹੋਣਾ ਆ,
ਹਾਂਜੀ।
ਜਦੋਂ ਕਿਸੇ ਨੇ ਧੋਖਾ ਦੇ ਜਾਣਾ, ਜਦੋਂ ਕੋਈ ਕਿਸੇ ਨੇ ਬੇਵਫਾਈ ਕਰ ਜਾਣੀ ਆ,
ਹਾਂਜੀ।
ਠੀਕ ਹੈ, ਉਦੋਂ ਜਿੱਥੋਂ ਰਾਹਤ ਮਿਲਣੀ ਆ,
ਬੰਦਾ ਉੱਥੇ ਜਾਂਦਾ ਆ।
ਜਿਹੜਾ ਜਿਹੜਾ ਮੋਢਾ ਰੋਣ ਲਈ ਮਿਲਣਾ,
ਯਾ।
ਹੁਣ ਜਦੋਂ ਨਾ ਤੁਸੀਂ ਬਹੁਤ ਸ਼ਿੱਦਤ ਨਾਲ, ਬੜੇ ਜਨੂੰਨ ਨਾਲ ਇਹ ਦਾਅਵਾ ਕਰਦੇ ਆ,
ਹਾਂਜੀ।
ਉਦੋਂ ਤੁਹਾਡੇ ਜਿਹੜੇ ਤੇਰੇ ਵਰਗੇ ਬੰਦੇ ਆ ਨਾ, ਉਹ ਇਸੇ ਜਨੂੰਨ ਨਾਲ, ਇਸੇ ਸ਼ਿੱਦਤ ਨਾਲ ਆਪਣੇ ਐਕਟ ਨੂੰ ਜਸਟੀਫਾਈ ਕਰਦੇ ਹੁੰਦੇ ਆ।
ਓਕੇ।
ਤੇ ਮੇਰੇ ਨਾਲ ਇੰਨਾ ਧੱਕਾ ਹੋਇਆ, ਮੇਰੇ ਨਾਲ ਹੋਇਆ, ਹੁਣ ਮੈਂ ਇੱਕ ਨਾ ਕਰਾਂ ਤਾਂ ਹੋਰ ਕੀ ਕਰਾਂ ਮੈਂ?
ਯਾ।
ਔਰ ਮਾਈਂਡ ਇੰਨਾ ਸ਼ੈਤਾਨ ਆ ਨਾ, ਹੁਣ ਜਿਹੜੀਆਂ ਦਲੀਲਾਂ ਦਿੱਤੀਆਂ ਤੈਂ ਥੋੜ੍ਹੀ ਦਿੱਤੀਆਂ ਇਹ,
ਸਹੀ ਗੱਲ ਹੈ।
ਜਿਹੜੇ ਪਿਛਲੇ ਵਿਚਾਰ ਜੋ ਜੋ ਤੇਰੇ ਨਾਲ ਵਾਪਰਿਆ ਉਹਦਾ ਸੰਗ੍ਰਹਿ ਹੈ, ਜਿਹਨੂੰ ਮਾਈਂਡ ਕਹਿੰਦੇ ਆ।
ਹਾਂਜੀ।
ਉਹਨੇ ਰਿਐਕਟ ਕੀਤਾ ਇਸ ਗੱਲ ਦੇ ਦਲੀਲ, ਐਦਾਂ ਕਿੱਦਾਂ ਹੋ ਜੂ?
ਹਾਂਜੀ।
ਹੁਣ ਜਦੋਂ ਕਿਸੇ ਨੇ ਧੋਖਾ ਦੇ ਦਿੱਤਾ,
ਯਾ, ਫਿਰ ਬੰਦਾ ਬਲੋ ਆਊਟ ਹੁੰਦਾ, ਸਹੀ ਗੱਲ ਆ।
ਜਦੋਂ ਜਦੋਂ ਥੋੜ੍ਹੀ ਜਿਹੀ ਸ਼ੱਕ ਪੈ ਗਈ, ਜਦੋਂ ਕਿਸੇ ਤੇਰੇ ਦੋਸਤ ਨੇ ਫੋਨ ਕਰ ਦਿੱਤਾ ਵੀ ਯਾਰ ਭਰਜਾਈ ਪਰੌਂਠੇ ਬੜੇ ਸਵਾਦ ਬਣਾਉਂਦੀ, ਕੱਲ੍ਹ ਮੈਂ ਗਿਆ ਸੀ ਘਰੇ।
ਹੂੰ ਹੂੰ।
ਹੁਣ ਤੇਰੇ ਵਰਗੇ ਨੇ ਹੁਣ ਆਪੇ ਮੈਂ ਫੋਨ ਕੀਤਾ, ਉਹਨੂੰ ਦੱਸਿਆ ਨਹੀਂ ਮੈਨੂੰ,
ਹੂੰ ਹੂੰ।
ਮਾੜਾ ਕੁਛ ਵੀ ਕੜਕੇ ਜਿੰਨਾ ਵੀ ਡਿੱਗ ਪਿਆ ਵਿਚਾਲੇ,
ਪ੍ਰੋਬਲਮ ਕ੍ਰੀਏਟ ਹੋ ਜਾਣੀ, ਸਹੀ ਗੱਲ।
ਠੀਕ ਹੈ, ਫਿਰ ਫਿਰ ਮਾਈਂਡ ਨੇ ਕਹਿਣਾ ਲੈ ਹੱਦ ਹੋ ਗਈ, ਜੇ ਇੰਨਾ ਧੋਖਾ ਕਰੂਗੀ ਅਗਲੀ ਫੇਰ ਤਾਂ ਮੈਂ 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 ਕਿਉਂ ਨਹੀਂ ਕਰ ਸਕਦਾ।
ਹੂੰ।
ਜੇ ਆਪਣੇ ਆਪ ਨੂੰ ਬਚਾ ਕੇ ਰੱਖੂਗੇ, ਇਹ ਗੱਲ ਤੇਰੇ ਲਈ ਨਹੀਂ ਸੀ ਇਕੱਲਿਆਂ ਲਈ, ਸਾਰਿਆਂ ਲਈ ਸੀ।
ਬਹੁਤ ਬਹੁਤ ਜਾਣਿਆਂ ਲਈ ਆ, ਮੇਰੇ ਵਰਗਿਆਂ ਲਈ, ਪਰ ਚਲੋ ਮੇਰੀ ਗੱਲ ਤੇ ਸ਼ਾਇਦ ਮੈਨੂੰ ਤਾਂ ਸਿੱਖਣ ਨੂੰ ਮਿਲਿਆ ਆ, ਪਰ ਬਹੁਤ ਹੋਰਾਂ ਨੂੰ ਵੀ ਮਿਲਿਆ ਹੋਊਗਾ ਸ਼ਾਇਦ।
ਕਦੇ ਘਰ ਦੇ ਬਾਹਰ ਤਿਲਕਣ ਦੇਖੀ ਆ ਹਰਿਆਈ ਜੰਮੀਓ?
ਹਾਂਜੀ ਹਾਂਜੀ ਹਾਂਜੀ।
ਜਿੱਥੇ ਪਤਾ ਲੱਗ ਜਵੇ ਵੀ ਇੱਥੇ ਤਿਲਕਣੇ ਆ, ਉੱਥੇ ਕਦੇ ਤਿਲਕਦਾ ਬੰਦਾ?
ਨਹੀਂ ਤਿਲਕਦਾ।
ਕਿਉਂਕਿ ਉੱਥੇ ਪੈਰ ਬਚ ਬਚਾ ਬਚਾ ਕੇ ਰੱਖਦਾ।